ਹਾਂਜੀ।
ਹੈਲੋ, ਕੀ ਹਾਲ ਆ ਭੋਲੇ?
ਠੀਕ ਹੈ ਜੀ, ਕੌਣ ਜੀ?
ਮੈਂ ਲੋਹਗੜ੍ਹੋਂ ਬੋਲਦਾ, ਬਲਬੀਰ ਸਿੰਘ।
ਅੱਛਾ ਅੱਛਾ।
ਉਹ ਹਾਂ, ਉਹ ਪਾਪੇ ਦਾ ਜਾਤੀ ਸਰਟੀਫਿਕੇਟ ਬਣਿਆ ਹੋਇਆ?
ਹੋਰ ਠੀਕ ਠਾਕ? ਪਾਪੇ ਦਾ?
ਹਾਂ।
ਉਹ ਤਾਂ ਉੱਥੇ ਗਿਆ ਪਾਪੇ ਦਾ, ਮੇਰੇ ਪਾਪੇ ਦਾ ਜਿਹੜੀ ਜਾਤੀ ਸਰਟੀਫਿਕੇਟ।
ਹਾਂ, ਤੇਰੇ ਪਾਪੇ ਦਾ ਜਾਤੀ ਸਰਟੀਫਿਕੇਟ।
ਹੈਲੋ।
ਹੈਲੋ, ਤੇਰੇ ਪਾਪੇ ਦਾ ਜਾਤੀ ਸਰਟੀਫਿਕੇਟ।
ਪਾਪੇ ਨੂੰ ਸਰਟੀਫਿਕੇਟ, ਪਾਪੇ ਨੂੰ ਫੜਾਇਆ ਜੀ ਤੁਸੀਂ ਸਰਟੀਫਿਕੇਟ?
ਉਹ ਤੇਰੇ ਪਾਪੇ ਦਾ ਜਾਤੀ ਸਰਟੀਫਿਕੇਟ ਬਣਿਆ ਹੋਇਆ ਹਰੀ।
ਆ ਜਾ।
ਹਾਂ, ਹੈਲੋ।
ਹੈਲੋ।
ਹੈਲੋ, ਉਹ ਪਾਪੇ ਦਾ ਜਾਤੀ ਸਰਟੀਫਿਕੇਟ ਪੁੱਛਣਾ ਸੀਗਾ, ਬਣਿਆ ਹੋਇਆ ਹੈਗਾ?
ਕੌਣ ਬੋਲ ਰਿਹਾ ਜੀ?
ਮੈਂ ਲੋਹਗੜ੍ਹੋਂ ਬੋਲਦਾ, ਬਲਵੀਰ ਸਿੰਘ।
ਹੈਲੋ।
ਹੈਲੋ।
ਬੋਲਦਾ ਤਾਂ ਕੋਈ ਨਹੀਂ।
ਹੈਲੋ।
ਕੀ? ਕੌਣ ਕਹਿੰਦਾ?
ਨਹੀਂ।
ਹਾਂ।
ਤੇ ਉਹ ਕਹਿੰਦਾ ਦਾਦੇ ਦਾ ਨਹੀਂ ਜਾਂਦਾ, ਪਹਿਲਾਂ ਆ ਗਿਆ ਸੀ ਤੇ ਪਾਪਾ ਆ ਨਾ ਹੋਵੇ ਕਿਤੇ ਖਾਤੇ ਵਾਸਤੇ।
ਹੈਲੋ, ਮੈਂ ਤਾਂ ਲੋਹਗੜ੍ਹ ਤੋਂ ਬੋਲਦੇ।
ਹੈਲੋ। ਆ ਲੋਹਗੜ੍ਹ ਤੋਂ ਹੀ ਬੋਲਦਾ।
ਕਿੱਥੋਂ ਬੋਲਦੇ ਹੋ ਤੁਸੀਂ?
ਲੋਹਗੜ੍ਹੋਂ।
ਅੱਛਾ ਬਾਈ, ਸਤਿ ਸ੍ਰੀ ਅਕਾਲ ਆ।
ਸਤਿ ਸ੍ਰੀ ਅਕਾਲ। ਹੁਣ ਸੁਣਿਆ ਉਹਨੂੰ, ਮੈਂ ਕਦੋਂ ਦਾ ਬੋਲਦਾ ਗਾ।
ਮੈਂ ਤਾਂ ਤੇਰੀ ਆਵਾਜ਼ ਹੀ ਨਹੀਂ ਪਛਾਣ ਆਈ ਬਈ, ਹੁਣ ਠੀਕ ਆ ਤੂੰ?
ਆ ਜਾਣੀ ਆਈ ਬਾਜ ਨੂੰ। ਪਾਪੇ ਦਾ ਜਾਤੀ ਸਾਡੇ ਬਣਿਆ ਹੋਇਆ।
ਕਿਵੇਂ ਲਾ ਲਿਆ ਫੋਨ?
ਉਹ ਪਾਪੇ ਦਾ ਜਾਤੀ ਸਾਟੀ ਬਾਰੇ ਪੁੱਛਦਾ ਮੈਂ ਤਾਂ, ਕਿਵੇਂ ਲਾ ਲਿਆ ਫੋਨ ਦੱਸ।
ਕਿਹਦਾ?
ਪਾਪੇ ਦਾ।
ਉਹ ਸਾਥੀ ਤਾਂ ਨਹੀਂ ਆ ਗਿਆ ਭਲਾ ਬੀਬੀ ਕਰਕੇ।
ਉਹ ਬੀਬੀ ਕਰਕੇ ਗਿਆ ਹੂੰ, ਪਤਾ ਤਾਂ ਹੋਊਗਾ ਵੀ ਜਾਤੀ ਸਰਟੀਫਿਕੇਟ ਬਣਿਆ ਹੋਇਆ ਘਰੇ, ਐ ਤਾਂ ਪਤਾ ਵੀ ਡਿਊਟੀ ਕਰੀ ਆ ਉਹਨੇ ਮਿਹਨਤ।
ਕਿਹਦਾ? ਆਪਣੀ ਜਿੰਦਰ ਦਾ?
ਉਹ ਪਾਪੇ ਦਾ।
ਹੈਲੋ। ਹੈਂ?
ਉਹ ਹਰੀ ਸਿੰਘ ਦਾ ਪਾਪੇ ਦਾ।
ਪਾਪੇ ਦਾ ਜਾਤੀ ਸਰਟੀਫਿਕੇਟ ਬਣਿਆ ਹੋਇਆ? ਪਾਪੇ ਦਾ ਜਾਤੀ ਸਰਟੀਫਿਕੇਟ ਬਣਿਆ ਹੋਇਆ? ਉਹਦਾ ਪੱਖੋਂ ਭੋਗ ਤੇ ਗਿਆ ਤੇ ਬਹੂ ਮਰ ਗਈ ਕੋਈ।
ਉਹ ਪੁੱਛਦਾ ਮੈਂ ਜਾਤੀ ਸਰਟੀਫਿਕੇਟ ਆ।
ਉਹ ਕਹਿੰਦਾ ਸਾਨੂੰ ਤਾਂ ਪਤਾ ਨਹੀਂ, ਪੁੱਛ ਕੇ
ਤੇਰਾ ਜਾਤੀ ਸਰਟੀਫਿਕੇਟ ਬਣਿਆ ਹੋਇਆ?
ਜੇ ਤਾਂ ਪਾਪਾ ਘਰੇ ਹੁੰਦਾ ਫਿਰ ਤਾਂ ਪਤਾ ਲੱਗ ਜਾਂਦਾ, ਇੰਨਾ ਸਾਨੂੰ ਨਹੀਂ ਨਾ ਪਤਾ ਉਹਦੇ ਕਾਗਜ਼ ਪੱਤਰਾਂ ਦਾ।
ਆ ਭੋਲੇ ਨਾਲ ਭੋਲੇ ਦਾ ਬਣਿਆ ਹੋਇਆ ਵਾ।
ਤੇਰਾ ਬਣਿਆ ਹੋਇਆ? ਤੇਰਾ ਬਣਿਆ? ਇਹ ਤਾਂ ਬਣਾਈ ਨਹੀਂ ਕਹਿੰਦਾ ਮੈਂ ਤਾਂ।
ਨਾ, ਇਹ ਕਹਿੰਦਾ ਮੈਂ ਤਾਂ ਬਣਾਇਆ ਨਹੀਂ ਜਾਤੀ ਸਰਟੀਫਿਕੇਟ, ਫਿਰ ਢਿੱਲੋਂ ਐਵੇਂ ਫਿਰੀ ਜਾਂਦਾ ਵਾ।
ਇਹ ਤਾਂ ਜ਼ਰੂਰੀ ਆ ਕਹਿੰਦਾ ਜਾਤੀ ਸਰਟੀਫਿਕੇਟ ਬਣਾਉਣਾ। ਲੈ ਗੱਲ ਕਰ ਲੈ। ਲੈ ਵੀ।
ਹੁਣ
ਮੈਂ ਤਾਂ ਸਮਝ ਹੀ ਨਹੀਂ ਆਉਂਦੀ ਵੀ ਇਹ ਬੋਲ ਕਿਵੇਂ
ਨਾ ਸਮਝ ਨਹੀਂ ਆਉਂਦੀ ਤੈਨੂੰ।
ਹੈਲੋ।
ਹੈਲੋ।
ਹਾਂ, ਬਲਵੀਰ ਸਿੰਘ।
ਹਾਂ, ਬਲਵੀਰ ਸਿੰਘ ਹਾਂ।
ਹਾਂ, ਕਿਵੇਂ ਆ, ਠੀਕ ਆ ਤੁਸੀਂ?
ਉਹ ਠੀਕ ਆ, ਤੇ ਮੈਨੂੰ ਪਾਪੇ ਦਾ ਜਾਤੀ ਸਰਟੀਫਿਕੇਟ, ਮੇਰੇ ਘਰੇ ਬੰਦੇ ਬੈਠੇ ਨੇ, ਉਹਨਾਂ ਨੂੰ ਗੱਲ ਦੱਸਣੀ ਆ ਵਿਚਾਰੇ, ਉਹਨੇ ਮੁੜਨਾ ਗਾ।
ਸਾਥੀ ਵੀ ਦੇਖੋ ਪੱਖੋਂ ਕਲਾਂ ਨੂੰ ਗਏ ਹੋਏ ਨੇ।
ਇੰਨੀ ਗੱਲ ਕਹਿੰਦੇ ਪੱਖੋਂ ਕਲਾਂ ਨੂੰ ਗਏ ਹੋਏ ਨੇ ਬਸ। ਤੁਸੀਂ ਦੱਸ ਦਿਓ, ਜੇ ਤਾਂ ਬਣਿਆ ਤਾਂ ਦੱਸ ਦਿਓ, ਨਹੀਂ ਬਣਿਆ ਤਾਂ ਦੱਸ ਦਿਓ।
ਪੱਖੋਂ ਕਲਾਂ ਗਏ ਹੋਏ ਆ, ਹੱਥ ਨੂੰ ਮੁੜਨਗੇ।
ਉਹ ਤੇ ਤੁਹਾਨੂੰ ਤਾਂ ਪਤਾ ਹੀ ਹੋਊ ਕਿ ਭਾਪਿਆ ਜਾਤੀ ਸਰਟੀਫਿਕੇਟ ਹੋਰ ਕਿਸੇ ਪਰਿਵਾਰ ਦਾ ਬਣੇ ਹੋਊ ਤੇ ਬਿਨਾਂ ਜਾਤੀ ਸਰਟੀਫਿਕੇਟ ਤੋਂ ਤੁਰੇ ਫਿਰਦੇ ਹੋ ਹੈਂ?
ਮੈਨੂੰ ਤਾਂ ਪਤਾ ਨਹੀਂ ਪੁੱਤ।
ਭੋਲੇ ਨੂੰ ਤਾਂ ਪਤਾ ਹੀ ਹੋਊਗਾ।
ਫਿਰ ਦੇਖ ਲਾਂਗੇ, ਭੋਲੇ ਨੂੰ ਪਤਾ ਹੈਗਾ।
ਮੇਰਾ ਤਾਂ ਆਪਣੀ ਨਹੀਂ ਬਣਿਆ, ਪਾਪੇ ਦਾ ਮੈਨੂੰ ਕੀ ਪਤਾ ਕਹਿੰਦਾ।
ਫਿਰ ਐਂ ਕਰ ਭਾਲ ਲੈਨੇ ਆ, ਹੌਲੀ ਹੌਲੀ ਕਿਸੇ ਤੋਂ ਭਾਲ ਲੈਨੇ ਆ।
ਇਹਨਾਂ ਨੇ ਵਿਚਾਰਿਆਂ ਨੇ ਮੋੜਨਾ, ਤੁਸੀਂ ਹੌਲੀ ਹੌਲੀ ਭਾਲਦੇ ਫਿਰੋਗੇ। ਇਹ ਡਿਊਟੀ ਮੈਨ ਬੰਦੇ ਬੈਠੇ ਨੇ, ਉਹਨਾਂ ਨੇ ਵਿਚਾਰਿਆਂ ਨੇ ਵਾਪਸ ਰਿਪੋਰਟਾਂ ਦੇਣੀਆਂ ਨੇ, ਤੁਸੀਂ ਭਾਲਦੇ ਫਿਰੋਗੇ।
ਜਾਤੀ ਉਹ ਬੇਟਾ ਉਹ ਤਾਂ ਵੀ ਭੋਲਾ ਤਾਂ ਹੁਣ ਭੋਲੇ ਨੂੰ ਪਤਾ, ਉਹਦੇ ਆਏ ਤਾਂ ਦੱਸ ਦਾਂਗੇ।
ਆ ਭੋਲਾ ਹੁਣ ਬੋਲਦਾ ਤਾਂ ਸੀਗਾ।
ਹੋਰ।
ਹਾਂ, ਹੁਣ ਭੋਲਾ ਬੋਲਦਾ ਨਹੀਂ ਸੀਗਾ?
ਭੋਲਾ ਹੈ ਨਹੀਂ ਘਰੇ।
ਆ ਬੋਲਦਾ ਤਾਂ ਸੀਗਾ ਹੁਣ।
ਚਲੋ।
ਗੱਲ ਤਾਂ ਪਹਿਲਾਂ ਭੋਲੇ ਨੇ ਕਰੀ ਆ ਮੇਰੇ ਨਾਲ।
ਉਹ ਆ ਭੋਲਾ ਵੀ ਨਹੀਂ, ਉਹ ਵੀ ਨਹੀਂ ਹੈਗਾ, ਪੱਖੋਂ ਭੋਲ ਤੇ ਗਿਆ।
ਗੱਲ ਦੇਖੀ, ਉਹ ਗੱਲ ਕਰਕੇ ਹਟਿਆ।
ਉਹ ਗੱਲ ਉਹ ਮੇਰੇ ਨਾਲ ਕਰਕੇ ਹਟਿਆ, ਉਹ ਭੋਲਾ ਵੀ ਨਹੀਂ ਘਰੇ ਦਾ, ਐਵੇਂ ਝੂਠ ਬੋਲੀ ਜਾਂਦੇ ਪਾ ਕੇ ਗਾਤਰੇ। ਇਹਨਾਂ ਦਾ ਫਾਇਦਾ ਕੀ ਆ ਪਾਉਣ ਦਾ? ਹੁਣ ਤਾਂ ਉਹਨੇ ਮੈਨੂੰ ਜੀਜਾ ਜੀ ਕਿਹਾ, ਸਤਿ ਸ੍ਰੀ ਅਕਾਲ।
ਉਹ ਕਹਿੰਦਾ ਸਾਨੂੰ ਤਾਂ ਪਤਾ ਨਹੀਂ ਹੈਗਾ, ਕਹਿੰਦਾ ਇਹ ਕਹੀ ਜਾਂਦੇ।
ਚਲ ਠੀਕ ਹੈ ਜੀ। ਆ ਲੈ ਬਾਈ, ਇਹਨਾਂ ਜ਼ਰੂਰੀ।
ਮੈਨੂੰ ਵੀ ਨਹੀਂ ਪਤਾ ਵੀ ਜੇ ਹੁੰਦਾ, ਜੇ ਕੋਈ ਚੀਜ਼।
ਨਹੀਂ।